ਉਹ ਤੂੰ ਰਾਇਲ ਮੀਤ ਬੇਕਰੀ ਵਾਲਿਆਂ ਦੇ ਕੋਲ ਲੈ ਕੇ ਆਈ ਆ ਮੈਨੂੰ, ਕੀ ਪ੍ਰੋਗਰਾਮ ਅੱਜ?
ਤੁਹਾਨੂੰ ਪਤਾ ਨਹੀਂ ਹੈ, ਅੱਜ ਮੇਰਾ ਜਨਮ ਦਿਨ ਹੈ। ਮੈਂ ਇੱਥੇ ਕੇਕ ਦਾ ਆਰਡਰ ਦੇਣ ਆਈ ਹਾਂ।
ਇਹ ਤਾਂ ਬਿੰਦਰ ਪ੍ਰੇਮੀ ਦੀ ਦੁਕਾਨ ਆ ਫਿਰ।
ਹਾਂਜੀ, ਇੱਥੇ ਬਿਨਾਂ ਅੰਡੇ ਤੋਂ ਕੇਕ ਬਣਦਾ ਹੈ।
ਉਹ ਤਾਂ ਮੈਨੂੰ ਵੀ ਪਤਾ ਵੀ ਬਿਨਾਂ ਅੰਡਿਆਂ ਤੋਂ ਕੇਕ ਬਣਦਾ ਹੈ। ਆਪਾਂ ਬਾਈ ਨੂੰ ਫੋਨ ਕਰ ਦਿੰਦੇ, ਆਪਣੇ ਆਉਂਦੇ ਨੂੰ ਕੇਕ ਤਿਆਰ ਕਰ ਦਿੰਦਾ ਬਾਈ। ਚੱਲ ਕੋਈ ਨਹੀਂ, ਤੂੰ ਘਬਰਾ ਨਾ, ਨਾਰਾਜ਼ ਨਾ ਹੋ, ਤੇਰਾ ਜਨਮ ਦਿਨ ਬੜੀ ਧੂਮ-ਧਾਮ ਨਾਲ ਮਨਾਵਾਂਗੇ। ਆਪਾਂ ਬਾਈ ਨਾਲ ਹੁਣੀ ਗੱਲ ਕਰਕੇ ਜਿਹੋ ਜਿਹਾ ਕੇਕ ਤੈਨੂੰ ਪਸੰਦ ਹੈ, ਉਹੋ ਜਿਹਾ ਆਰਡਰ ਕਰ ਦਿਆਂਗੇ। ਹਾਂਜੀ ਬਾਈ ਜੀ।
ਬਾਈ ਜੀ, ਫਿਕਰ ਕਿਉਂ ਕਰਦੇ ਹੋ ਤੁਸੀਂ? ਬਿੰਦਰ ਪ੍ਰੇਮੀ ਦੀ ਦੁਕਾਨ ਤੇ ਆ ਗਏ, ਰੋਇਲ ਮੀਟ ਬੇਕਰੀ ਤੇ, ਤੁਹਾਨੂੰ ਬਹੁਤ ਵਧੀਆ ਕੇਕ ਬਿਨਾਂ ਅੰਡੇ ਤੋਂ ਤਿਆਰ ਕਰਕੇ ਦੇਵਾਂਗੇ। ਬਹੁਤ ਵਧੀਆ ਕੇਕ ਹੋਊਗਾ, ਬਣਾ ਕੇ ਤੁਹਾਡੇ ਘਰੇ ਵੀ ਸਪਲਾਈ ਕਰ ਦਾਂਗੇ। ਆਪਣੇ ਕੋਲੇ ਸਾਰਾ ਹੀ ਸਮਾਨ ਆ ਜੋ ਬਰਥਡੇ ਦਾ ਉਹ ਮਿਲਦਾ ਹੈ। ਜੋ ਤੁਸੀਂ ਆਰਡਰ ਕਰੋਗੇ, ਤੁਹਾਡੇ ਘਰੇ ਭੇਜ ਦਾਂਗੇ ਬਾਈ ਜੀ, ਪਰਵਾਹ ਨਾ ਕਰੋ।
ਚਲੋ ਫਿਰ ਹੁਣ ਸਾਨੂੰ ਕੇਕ ਦਿਖਾਓ। ਹਾਂਜੀ ਦੋਸਤੋ, ਅੱਜ ਹੈਗਾ ਸੀ ਮੇਰੀ ਘਰਵਾਲੀ ਦਾ ਜਨਮ ਦਿਨ। ਅਸੀਂ ਆਏ ਹਾਂ ਬਿੰਦਰ ਪ੍ਰੇਮੀ ਕੋਲੇ ਕੇਕ ਦਾ ਆਰਡਰ ਦੇਣ ਵਾਸਤੇ। ਤੇ ਇੱਥੇ ਇਕੱਲੇ ਜਨਮ ਦਿਨ ਵਾਲੇ ਕੇਕ ਨਹੀਂ, ਐਨੀਵਰਸਰੀ ਕੇਕ, ਵਿਆਹ ਸ਼ਾਦੀਆਂ ਵਾਲੇ ਕੇਕ, ਕਿਸੇ ਵੀ ਖੁਸ਼ੀ ਦੇ ਪ੍ਰੋਗਰਾਮ ਦੇ ਮੌਕੇ ਤੇ ਤੁਸੀਂ ਕੇਕ ਤਿਆਰ ਕਰਵਾਉਣਾ ਹੋਵੇ, ਪੈਟੀਜ਼, ਪੇਸਟਰੀਆਂ, ਇਸ ਤਰ੍ਹਾਂ ਦਾ ਆਰਡਰ ਦੇਣਾ ਹੋਵੇ, ਆ ਜਿਹੜੇ ਤੁਸੀਂ ਬਿਸਕੁਟ ਦੇਖ ਰਹੇ ਹੋ ਸਾਹਮਣੇ ਅਲੱਗ-ਅਲੱਗ ਫਲੇਵਰਾਂ ਦੇ, ਇਹਨਾਂ ਦਾ ਆਰਡਰ ਦੇ ਸਕਦੇ ਹੋ। ਬਿਸਕੁਟ ਤਿਆਰ ਵੀ ਕਰਵਾ ਸਕਦੇ ਹੋ ਆਪਦਾ ਸਮਾਨ ਲੈ ਕੇ। ਤਾਂ ਇਸ ਤਰ੍ਹਾਂ ਦੀਆਂ ਡੱਬ ਰੋਟੀਆਂ ਜਿਹੜੀਆਂ ਇਹ ਵੀ ਤਿਆਰ ਕੀਤੀਆਂ ਜਾਂਦੀਆਂ ਨੇ। ਤਾਂ ਜਿਹੜੀ ਅਸੈਸਰੀ ਹੈ ਕੇਕ ਦੇ ਨਾਲ, ਉਹ ਵੀ ਸਾਰੀ ਇੱਥੇ ਹਾਜ਼ਰ ਹੁੰਦੀ ਹੈ, ਹਾਜ਼ਰ ਮਿਲਦੀ ਹੈ। ਤੁਹਾਨੂੰ ਬਾਜ਼ਾਰ ਨਾਲੋਂ ਘੱਟੋ ਘੱਟ ਰੇਟਾਂ ਤੇ ਵਧੀਆ ਸਮਾਨ ਮਿਲੂਗਾ, ਬਿਨਾਂ ਅੰਡਿਆਂ ਤੋਂ ਮਿਲੂਗਾ। ਤੇ ਫਿਰ ਪਤਾ ਨੋਟ ਕਰ ਲਓ ਜੀ, ਪਹੁੰਚਣਾ ਕਿੱਥੇ ਹੈ, ਆਪਣੀ ਲੋਕੇਸ਼ਨ ਦੱਸ ਦਿਓ।
ਦੀਨਾਨਾਥ ਟਾਇਰਾਂ ਵਾਲੀ ਗਲੀ ਜੀ, ਨੀਅਰ ਬੱਸ ਸਟੈਂਡ, ਨੇੜੇ ਗੋਲਡਨ ਕੂਲਰਾਂ ਦੀ ਦੁਕਾਨ ਜੀ।
ਦੀਨਾਨਾਥ ਟਾਇਰਾਂ ਵਾਲੀ ਗਲੀ ਦੇ ਵਿੱਚ ਜਦੋਂ ਆਪਾਂ ਆ ਗਏ ਅੰਦਰ, ਤਾਂ ਖੱਬੇ ਪਾਸੇ ਆ ਜਿਹੜਾ ਤੁਸੀਂ ਦੁਕਾਨ ਦਾ ਉੱਪਰ ਬੋਰਡ ਦੇਖ ਰਹੇ ਹੋ, ਦੋ ਖੁੰਝਿਆਂ ਵਾਲੀ ਦੁਕਾਨ ਹੈ ਜੀ, ਦੋ ਸ਼ਟਰਾਂ ਵਾਲੀ ਦੁਕਾਨ ਆ, ਗੋਲਡਨ ਕੂਲਰ ਵਾਲੇ ਦੇ ਨੇੜੇ। ਤਾਂ ਬਾਕੀ ਬਿੰਦਰ ਪ੍ਰੇਮੀ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈ, ਜਰੂਰ ਸੰਪਰਕ ਕਰਿਓ ਜੀ। ਬਿਨਾਂ ਅੰਡਿਆਂ ਤੋਂ ਜਿਹੜਾ ਕੇਕ ਤਿਆਰ ਕੀਤਾ ਜਾਂਦਾ, ਪੇਸਟਰੀਆਂ, ਪੈਟੀਜ਼, ਸਾਰਾ ਸਮਾਨ ਇੱਥੇ ਐਗਲੈਸ ਤਿਆਰ ਕੀਤਾ ਜਾਂਦਾ। ਤਾਂ ਦੋਸਤੋ, ਬਹੁਤ ਹੀ ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।